ਮੈਂ ਇੱਦਾਂ ਨਾ, ਮੈਂ ਇਹਨਾਂ ਨੂੰ ਆਪਣੀ FACEBOOK ਤੇ ਨੋਟਿਸ ਪਾਇਆ ਸੀ। ਨਾ ਮੈਂ ਕੁੜੀ ਵਾਲਿਆਂ ਨੂੰ ਜਾਣਦਾ ਤੇ ਨਾ ਮੁੰਡੇ ਵਾਲਿਆਂ ਨੂੰ ਜਾਣਦਾ। ਸਾਡਾ ਜਿਹੜਾ ਇੱਥੇ ਸਿਸਟਮ ਹੈ ਨਾ, ਬਹੁਤ ਬੜੇ ਲੰਮੇ ਚਿਰਾਂ ਤੋਂ, ਚਲੋ ਮੈਂ ਲੋਕਾਂ ਦੀ ਹੈਲਪ ਵੀ ਕਰਦਾ ਆ, ਤਾਂ ਚਲੋ ਕੋਈ ਪ੍ਰੋਬਲਮ ਹੁੰਦੀ ਉਹ ਵੀ ਸੋਲਵ ਕਰੀਦੀ ਆ, ਚਲੋ ਮੰਨਦੇ ਵੀ ਆ ਲੋਕ ਆਪਣੀ। ਤਾਂ ਉਹਦੇ ਵਿੱਚ ਕੀ ਜਦੋਂ ਮੈਨੂੰ ਪਤਾ ਲੱਗਾ ਇਹ ਚੀਜ਼ਾਂ ਦਾ, ਤਾਂ ਉਸ ਤੋਂ ਬਾਅਦ ਵਿੱਚ ਫਿਰ ਮੈਂ ਇੱਕ ਨੋਟਿਸ ਪਾਇਆ FACEBOOK ਤੇ ਵੀ ਜੇ ਕੋਈ ਆਪਣੇ ਬਿਆਨ ਨੂੰ ਆਪਣੇ ਦੱਸਣੇ ਚਾਹੁੰਦਾ ਤਾਂ ਦੱਸ ਸਕਦਾ ਉਸ ਤੋਂ ਬਾਅਦ ਵਿੱਚ, ਨਹੀਂ ਤਾਂ ਮੈਂ ਬੰਦੇ ਦੀ ਮੇਰੇ ਕੋਲ ਫੋਟੋ ਵੀ ਆ ਗਈ ਪੰਜਾਬੀ ਦੀ, ਤਾਂ ਸਾਰਾ ਵੇਰਵਾ ਆ ਗਿਆ। ਮੈਂ ਨਹੀਂ ਤਾਂ ਚੱਕ ਕੇ ਅੱਜ ਰਾਤ ਨੂੰ ਉਹ ਸਾਰੀ ਬਾਇਓਡਾਟਾ FACEBOOK ਤੇ ਚਾੜ ਦੇਣਾ ਪੇਜ ਤੇ। ਫਿਰ ਉਸ ਬੰਦੇ ਦਾ ਜਿਹੜਾ ਮਨਪ੍ਰੀਤ ਹੈ, ਜਿਹਨੇ ਇਹ ਕਾਂਡ ਕੀਤਾ ਸੀਗਾ, ਉਹਦਾ ਫਿਰ ਮੈਨੂੰ ਆ ਗਿਆ ਫੋਨ ਸ਼ਾਮ ਨੂੰ। ਉਹ ਕਹਿੰਦਾ ਵੀ ਇੱਦਾਂ ਦਾ ਕਰਕੇ ਆਹ ਗੱਲ ਹੋਈ, ਘਰ ਦੀਆਂ ਪ੍ਰੋਬਲਮਾਂ ਦੱਸੀਆਂ, ਅਸੀਂ ਇੱਦਾਂ ਉੱਦਾਂ, ਮੇਰਾ ਭਰਾ ਮਰ ਗਿਆ, ਉਹਨੂੰ ਇਹਨੇ ਇੱਦਾਂ ਕੀਤੀ, ਇੱਦਾਂ ਕੀਤੀ। ਚਲੋ ਹੋਈਆਂ ਗੱਲਾਂ ਬਾਤਾਂ। ਬਾਅਦ ਵਿੱਚ ਮੈਂ ਕਿਹਾ ਤੂੰ ਇਹ ਮੈਨੂੰ ਦੱਸ ਵੀ ਜਿਹੜਾ ਪਹਿਲਾਂ ਤਾਂ ਉਹਦੇ ਸਿਰ ਦੇ ਵਿੱਚ ਇੱਕ ਲੋਹੇ ਦੀ, ਉਹ ਕਹਿੰਦਾ ਰਾਡ ਨਹੀਂ ਸੀ, ਉਹ ਸੀਗਾ ਨਾਈਫ ਦਾ ਇੱਕ ਪਿੱਛੇ ਹੈਂਡਲ ਸੀਗਾ। ਫਿਰ ਪਿਸਤੌਲ ਮੈਂ ਕਿਹਾ ਵਿੱਚੋਂ ਕਿੱਥੋਂ ਆ ਗਿਆ ਵੀ ਪਿਸਤੌਲ ਫਿਰ ਮੰਨ ਉਹ ਪਿਸਤੌਲ ਦਾ ਵੀ ਗਿਆ।
ਜੀ?
ਕਹਿੰਦਾ ਪਿਸਤੌਲ ਜਿਹੜਾ ਸੀ ਉਹ ਉਹਨਾਂ ਦਾ ਆਪਣਾ ਹੀ ਸੀ, ਪਿਸਤੌਲ ਉੱਥੋਂ ਘਰੋਂ ਚੱਕਿਆ ਸੀ ਮੈਂ, ਵੀ ਦੋ ਗੋਲੀਆਂ ਮੈਂ ਕਿਹਾ ਜਨਾਨੀ ਦੇ ਲੱਗੀਆਂ। ਉਹ ਮੰਨ ਸਾਰੀਆਂ ਹੀ ਗੱਲਾਂ ਗਿਆ ਤਾਂ ਮੈਂ ਰਿਕਾਰਡਿੰਗ ਵੀ ਉਹਦੀ ਕਰ ਲਈ ਆ। ਇਹ ਜਿਹੜਾ ਮਸਲਾ ਆ ਇਦਾਂ ਵੀ ਫਿਲੀਪੀਨ ਦੇ ਵਿੱਚ ਬਹੁਤ ਲੰਮੇ ਚਿਰਾਂ ਤੋਂ ਇਹ ਜਿਹੜੇ ਪ੍ਰੋਬਲਮਾਂ ਚੱਲ ਰਹੀਆਂ, ਜਿਹੜਾ ਮਾਰ ਮਰਾਈ ਇਹਦਾ ਕਰਦੇ ਤਾਂ ਸਿਰਫ ਆਪਣੇ ਬੰਦੇ ਇੱਕ ਦੂਜੇ ਦੇ ਨਾਲ। ਸਾਡਾ ਇਹ ਆ ਵੀ ਇੱਥੇ ਸਿਸਟਮ ਫਿਲੀਪੀਨ ਦੇ ਵਿੱਚ ਜੇ ਇਹ ਮੁੱਦਾ ਇਹ ਚੱਕਾਂਗੇ, ਸਜ਼ਾ ਲੋਕਾਂ ਨੂੰ ਦਵਾਵਾਂਗੇ ਤਾਂ ਫੇਰ ਹੀ ਇਹ ਰੁਕਣਾ। ਜੇ ਇਹ ਕੁਛ ਨਹੀਂ ਕਰਦੇ ਇੱਥੇ ਤਾਂ ਫਿਰ ਕੁਛ ਨਹੀਂ ਹੋਣਾ ਜੀ। ਇਹੀ ਕੰਮ ਮੌਤਾਂ ਇਦਾਂ ਹੀ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ TEJPREETTALKS ਤੇ। ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਜਿਹੜੇ ਜਿਹੜੇ ਵੀਰ ਭੈਣਾਂ ਸਾਡੇ ਨਾਲ FACEBOOK page, YouTube ਜਾਂ TikTok, INSTAGRAM ਜਾਂ SNAPCHAT ਤੇ ਜੁੜੇ ਹੋਏ ਨੇ। ਆਪਣਾ ਕੀਮਤੀ ਸਮਾਂ ਕੱਢ ਕੇ ਸਾਡੀਆਂ ਵੀਡੀਓਜ਼, ਰੀਲਸ, ਰਿਪੋਰਟਾਂ, ਬਾਇਓਗ੍ਰਾਫੀਆਂ, ਨਿਊਜ਼ਾਂ ਜੋ ਕ੍ਰਾਈਮ ਦੇ ਆਧਾਰ ਤੇ ਜੋ ਪੰਜਾਬ ਦੇ ਆਲੇ ਦੁਆਲੇ ਚੱਲ ਰਿਹਾ ਉਸ ਨੂੰ ਦੇਖਦੇ ਆ। ਅੱਜ ਜਿਹੜੀ ਮੈਂ ਜਿਸ ਵਿਸ਼ੇ ਤੇ ਗੱਲ ਕਰਨ ਲੱਗਿਆਗਾ ਵੀ ਕੁਝ ਦਿਨ ਪਹਿਲਾਂ ਮਨੀਲਾ ਫਿਲੀਪਾਈਨ ਦੇ ਬਕੋਲਡ ਸਿਟੀ ਦੇ ਵਿੱਚ ਇੱਕ ਭੈਣ ਦਾ ਕਤਲ ਹੁੰਦਾ, ਜਿਸ ਭੈਣ ਦਾ ਨਾਮ ਸਰਬਜੀਤ ਕੌਰ ਸੀ। 6 ਮਹੀਨੇ ਪਹਿਲਾਂ ਭੈਣ ਦੇ ਘਰ ਵਾਲਾ ਵੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਜਾਂਦਾ ਗਾ। ਤੇ ਜਦੋਂ ਅਸੀਂ ਹੋਰ ਜਾਣਕਾਰੀ ਇਕੱਠੀ ਕਰਨੀ ਚਾਹੀ ਤਾਂ ਸਾਨੂੰ ਪਤਾ ਲੱਗਿਆ ਭੈਣ ਦੇ 9 ਸਾਲ ਦੀ ਗੁੜੀਆ ਗਈ ਇੱਕ।
ਆਪਦਾ ਕੰਮ ਕਰ ਕਰਕੇ ਉਸ ਦਾ ਪਾਲਣ ਪੋਸ਼ਣ ਕਰ ਰਹੀ ਸੀ। 3-4 ਦਿਨ ਪਹਿਲਾਂ ਪੋਸਟਾਂ ਦੇਖਦੇ ਆ FACEBOOK ਤੇ, ਬੜਾ ਵਿਵਾਦ ਛਿੜਿਆ ਵਾ ਇਸ ਗੱਲ ਦਾ। ਕੋਈ ਕਹਿੰਦਾ ਜੀ ਲੁੱਟ ਖੋਹ ਕਰਨ ਆਏ ਸੀਗੇ, ਉਹ ਭੈਣ ਨੂੰ ਮਾਰ ਗਏ। ਕੋਈ ਕਹਿੰਦਾ ਜੀ ਭੈਣ ਦੇ ਕਿਸੇ ਤੇਜ਼ਧਾਰ ਹਥਿਆਰ ਨਾਲ ਵਾਰ ਕੀਤਾ ਗਿਆ। ਕੋਈ ਕਹਿ ਰਿਹਾ ਜੀ ਭੈਣ ਦੇ ਗੋਲੀਆਂ ਮਾਰ ਦਿੱਤੀਆਂ ਗਈਆਂ। ਜਿਵੇਂ ਅਕਸਰ ਆਪਾਂ ਖਬਰਾਂ ਦੇਖਦੇ ਹਾਂ ਕਿ ਵੀ ਮਨੀਲਾ ਦੇ ਵਿੱਚ ਆਪਣੇ ਬਹੁਤ ਪੰਜਾਬੀ ਭੈਣਾਂ ਭਰਾਵਾਂ ਦੀਆਂ ਲਾਸ਼ਾਂ ਹੀ ਵਾਪਸ ਆਈਆਂ ਨੇਗੀਆਂ। ਸੋ ਕ੍ਰਾਈਮ ਬੜਾ ਹੈਗਾ। ਪਰ ਜਦੋਂ ਅਸੀਂ ਜਾਣਕਾਰੀ ਡੂੰਘਾਈ 'ਚ ਇਕੱਠੀ ਕੀਤੀ ਵੀ ਫਿਲੀਪਾਈਨ ਬਦਨਾਮ ਹੁੰਦਾ, ਮਨੀਲਾ ਬਦਨਾਮ ਹੁੰਦਾ, ਮਨੀਲਾ ਦੇ ਜਿਹੜੇ ਵਸਨੀਕ ਆ ਉਹ ਬਦਨਾਮ ਹੁੰਦਾਗਾ, ਅਸਲ ਦੇ ਵਿੱਚ ਵੈਰੀ ਉੱਥੇ ਪੰਜਾਬੀ ਦਾ ਹੀ ਪੰਜਾਬੀ ਹੈਗਾ। ਸੋ ਜਾਣਕਾਰੀ ਇਕੱਠੀ ਕਰਦੇ ਕਰਦੇ ਸਾਡਾ ਰਾਬਤਾ ਹੋਇਆ ਸੌਦਾਗਰ ਸਿੰਘ ਅਟਵਾਲ ਨਾਲ, ਜੋ ਕਿ ਮਰਕੀਨਾ ਸਿਟੀ ਦੇ ਵਿੱਚ ਰਹਿ ਰਹੇ ਆ। ਅਕਸਰ ਉਹਨਾਂ ਨੂੰ ਤੁਸੀਂ ਦੇਖਿਆਗਾ ਵੀ ਲੋਕਾਂ ਦੀਆਂ ਖੁਸ਼ੀਆਂ ਗਮੀਆਂ ਦੇ ਵਿੱਚ ਉਹ ਮੂਹਰੇ ਹੁੰਦੇ ਆ, ਕਿਉਂਕਿ ਉਹਨਾਂ ਨੇ ਵਧੀਆ ਨਾਮ ਨਾ ਖੱਟਿਆ, ਕੰਮਕਾਰ ਕਰਕੇ ਪੰਜਾਬੀਆਂ ਦਾ ਨਾਮ ਵੀ ਰੌਸ਼ਨ ਕੀਤਾ ਤੇ ਪੰਜਾਬੀਆਂ ਦੀ ਮਦਦ ਵੀ ਬਹੁਤ ਕਰਦੇ ਆ। ਅਕਸਰ ਦੇਖਦੇ ਹੀ ਰਹਿੰਦੇ ਉਹਨਾਂ ਦੀਆਂ ਵੀਡੀਓ। ਸਾਡੀ ਜਦੋਂ ਉਹਨਾਂ ਨਾਲ ਗੱਲਬਾਤ ਹੋਈ ਤੇ ਇਸ ਕਤਲ ਦੇ ਪਿੱਛੇ ਕਾਰਨ ਜਦੋਂ ਪੁੱਛਿਆ ਗਿਆ, ਉਹ ਕਾਰਨ ਤੁਸੀਂ ਇਸ ਆਡੀਓ ਦੇ ਵਿੱਚ ਸਾਰਾ ਸੁਣੋਗੇ। ਸਾਡੀ ਜਿਹੜੀ ਉਹਨਾਂ ਦੇ ਨਾਲ ਆਡੀਓ ਕਾਲ ਹੋਈ ਹੈਗੀ, ਸਾਰਾ ਉਹਨਾਂ ਨੇ ਵਿੱਚ ਵਿਸਥਾਰ ਨਾਲ ਦੱਸਿਆਗਾ ਵੀ ਇਸ ਕਤਲ ਦੀ ਰੰਜਿਸ਼ ਦੇ ਪਿੱਛੇ ਲੁੱਟ ਖੋਹ ਨਹੀਂ, ਕੋਈ ਹੋਰ ਹੀ ਮਨਸੂਬਾ ਸੀਗਾ। ਜਿਹੜਾ ਕਾਤਲ ਵਿਅਕਤੀ ਆ ਉਹ ਮੋਗੇ ਜ਼ਿਲ੍ਹੇ ਨਾਲ ਸੰਬੰਧਿਤ ਆ, ਪਰ ਰਹਿ ਰਹੇ ਯੂਪੀ ਸੀ। ਯੂਪੀ ਤੋਂ ਉਹ ਤੇ ਉਸ ਦੀ ਮਾਂ ਫਿਲੀਪਾਈਨ ਬਕੋਲਡ ਸਿਟੀ ਦੇ ਵਿੱਚ ਆ ਗਈ। ਇਹ ਵੀ ਪਤਾ ਲੱਗਿਆ ਵੀ ਉਹਨਾਂ ਦੀ ਘਰੇਲੂ ਲੜਾਈ ਕਾਫੀ ਲੰਮੇ ਸਮੇਂ ਤੋਂ ਚੱਲਦੀ ਸੀ। ਇੱਕ ਜਿਹੜੀ ਸਭ ਤੋਂ ਵਧੀਆ ਗੱਲ ਹੋਰ ਸਾਨੂੰ ਸੁਣਨ ਨੂੰ ਮਿਲੀ ਆ ਗਈ, ਉਹ ਅਸੀਂ ਵੀ ਉਹਨਾਂ ਨੂੰ ਇੱਕ ਸਵਾਲ ਕੀਤਾ ਸੀਗਾ ਵੀ ਜਦੋਂ ਮਨੀਲਾ ਦੇ ਵਿੱਚ ਪੰਜਾਬੀ ਕਿਸੇ ਨੌਜਵਾਨ ਦਾ ਕਤਲ ਹੋ ਜਾਂਦਾਗਾ, ਅਕਸਰ ਦੇਖਦੇ ਆ FACEBOOK, social media ਤੇ ਹੋਰ ਅਦਾਰਿਆਂ ਤੇ ਫੋਟੋਆਂ ਦੇਖਦੇ ਆ, ਥੱਲੇ ਸਿਰਫ ਇੱਕ ਲਾਈਨ ਲਿਖ ਕੇ ਫੁੱਲ ਸਟਾਪ ਲੱਗ ਜਾਂਦਾਗਾ, ਵਾਹਿਗੁਰੂ। ਪਰ ਹੁਣ ਸੌਦਾਗਰ ਸਿੰਘ ਅਟਵਾਲ ਨੇ ਕੁਝ ਬੰਦਿਆਂ ਦੇ ਨਾਮ ਲਏ ਆ, ਜਿਵੇਂ ਕਿ ਸੌਦਾਗਰ ਸਿੰਘ ਅਟਵਾਲ ਹੋ ਗਏ, ਅਮਰਜੀਤ ਸਿੰਘ ਡਾਲਾ ਹੋ ਗਿਆ, ਮਨਿੰਦਰ ਜੋਨੀ ਹੋ ਗਿਆ, ਬਹੁਤ ਬਹੁਤ ਵੱਡਾ ਨਾਮ ਆ, ਹੈਪੀ ਮਨੀਲਾ ਹੋ ਗਿਆ। ਵੀ ਇਹਨਾਂ ਨੇ ਇੱਕ ਨਾ ਪੰਜਾਬੀ ਕਮਿਊਨਿਟੀ ਲਈ ਜਥੇਬੰਦੀ ਦੀ ਤਰ੍ਹਾਂ ਇੱਕ ਟੀਮ ਬਣਾਈ ਆ ਵੀ ਜੇ ਕੋਈ ਇਦਾਂ ਦੀ ਵਾਰਦਾਤ ਹੋਇਆ ਕਰੂ, ਸਾਨੂੰ ਪਤਾ ਲੱਗਿਆ ਕਰੂ, ਅਸੀਂ ਉਸ ਬੰਦੇ ਨੂੰ ਉੱਥੇ ਸਜ਼ਾ ਦਵਾਇਆ ਕਰਾਂਗੇ, ਕਿਉਂਕਿ ਇਹਨਾਂ ਦੇ ਹੱਥ ਉੱਥੋਂ ਦੀ ਗਵਰਨਮੈਂਟ ਲਾ ਲਓ ਜਾਂ ਪ੍ਰਸ਼ਾਸਨ ਦੇ ਲਾ ਲਓ ਵਧੀਆ ਪੈਂਦੇ ਹੈਗੇ, ਚੰਗੇ ਪੈਂਦੇ ਆ, ਚੰਗੇ ਇਹਨਾਂ ਦੇ ਰਿਲੇਸ਼ਨ ਨੇਗੇ। ਅਕਸਰ ਇਹਨਾਂ ਦੀ ਵੀਡੀਓ ਦੇ ਵਿੱਚ ਆਪਾਂ ਪਤਾ ਲੱਗਦੇ ਆ। ਸੋ ਬਾਹਲਾ ਟਾਈਮ ਤੁਹਾਡਾ ਨਹੀਂ ਲੈਂਦਾ, ਹੁਣ ਤੁਸੀਂ ਪੂਰੀ ਵਿਸਥਾਰ ਨਾਲ ਉਹ ਗੱਲਬਾਤ ਸੁਣਿਓ ਵੀ ਇਸ ਮੰਦਭਾਗੀ ਘਟਨਾ ਦੇ ਪਿੱਛੇ ਕਾਰਨ ਕੀ ਸੀਗਾ। ਇੱਕ ਵਾਰ ਫਿਰ ਤੋਂ ਮੈਂ ਤੁਹਾਡਾ, ਸਾਡੀ ਆਡੀਅੰਸ ਦਾ, ਜਿਹੜੀ ਸਾਡੇ ਨਾਲ, ਚਾਹੇ ਉਹ FACEBOOK ਦੀ ਆਡੀਅੰਸ ਆ, ਚਾਹੇ TikTok ਦੀ ਆ, ਚਾਹੇ YouTube ਦੀ ਆ ਜਾਂ SNAPChat, INSTAGRAM ਦੀ ਆ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਨੂੰ ਸੁਣਦੇ ਹੋ, ਸਾਨੂੰ ਵਾਚ ਕਰਦੇ ਹੋ, ਬਹੁਤ ਬਹੁਤ ਧੰਨਵਾਦ। ਤੇ ਸਾਡਾ ਅਦਾਰਾ ਲੋਕ ਹਿੱਤਾਂ ਲਈ ਆ, ਨਿਰਪੱਖ ਆ, ਨਿਡਰ ਆ। ਕੋਈ ਵੀ ਖਬਰ ਸਾਂਝੀ ਕਰਨ ਲਈ ਸਾਨੂੰ ਤੁਸੀਂ INSTAGRAM, SNAPChat, FACEBOOK ਇੱਥੇ ਮੈਸੇਜ ਕਰ ਸਕਦੇ ਹੋ ਜਾਂ ਕਮੈਂਟ ਬਾਕਸ ਦੇ ਵਿੱਚ ਤੁਸੀਂ ਲਿਖ ਸਕਦੇ ਹੋ ਕੋਈ ਗੱਲ, ਅਸੀਂ ਤੁਹਾਡੇ ਨਾਲ ਆਪ ਰਾਬਤਾ ਕਰਾਂਗੇ। ਦੇਖਦੇ ਰਹੋ, ਸੁਣਦੇ ਰਹੋ TEJPREETTALKS।
ਸਰ, ਇੱਕ ਤਾਂ ਮੈਨੂੰ ਇਹ ਜਾਣਕਾਰੀ ਦਿਓ, ਜਿੱਦਾਂ ਕਿ ਅਸੀਂ ਵੀ ਉਹ ਪੋਸਟ ਪੜ੍ਹੀ ਜਾਂਦੇ ਸੀ, ਇੱਕ ਉਹ ਲੜਕੀ ਦੇ ਹਸਬੈਂਡ ਹੈ ਨਹੀਂ ਸੀਗਾ, ਡੈਥ ਹੋਈ ਵੀ ਸੀ ਉਹਦੇ?
ਉਹਦੇ ਹਸਬੈਂਡ ਡੈਥ ਹੋਈ ਨੂੰ 5 ਮਹੀਨੇ ਹੋਏ ਆ ਹਜੇ। ਉਹਦੀ ਕਿਡਨੀਆਂ ਦੀ ਪ੍ਰੋਬਲਮ ਸੀ, ਜਿੱਦਾਂ ਕਿ ਉਹ ਥੋੜਾ ਬਿਮਾਰ ਹੋ ਕੇ ਇਹਦਾ ਪੂਰਾ ਹੋ ਗਿਆ।
ਜੀ, ਜਿੱਦਾਂ ਕਿ ਸੋਸ਼ਲ ਮੀਡੀਆ ਇਹਨੂੰ ਲੁੱਟ ਖੋਹ ਦਾ ਮਾਮਲਾ ਦਰਸਾ ਰਿਹਾ ਵੀ ਇੱਕ ਕੁੜੀ ਜਿਹੜੀ ਜਿਹਦੇ 9 ਸਾਲਾਂ ਦੀ ਕੁੜੀ ਆ ਵੀ ਉਹ ਪਾਲਣ ਪੋਸ਼ਣ ਕਰਦੀ ਸੀ ਆਪਦੀ ਬੱਚੀ ਦਾ, ਘਰ ਵਾਲਾ ਸਿਰ ਤੇ ਨਹੀਂ ਸੀ, ਵੀ ਕਿਸੇ ਪੰਜਾਬੀ ਨੇ ਘਰੇ ਜਾ ਕੇ ਲੁੱਟ ਖੋਹ ਦੀ ਯੋਜਨਾ ਕਰਦੇ ਨੇ ਵੀ ਉਹਦਾ ਕਤਲ ਕਰ ਦਿੱਤਾ। ਵੀ ਮਤਲਬ ਸੋਸ਼ਲ ਮੀਡੀਆ ਜੋ ਦਰਸਾ ਰਿਹਾ ਉਹ ਸੱਚ ਆ ਜੀ, ਮਾਮਲਾ ਕਿਸੇ ਹੋਰ ਪਾਸੇ ਨੂੰ ਜੁੜਦਾ ਜੀ?
ਨਹੀਂ ਨਹੀਂ ਨਹੀਂ, ਉਹ ਮੈਂ ਪਤਾ ਕਰ ਲਿਆ। ਇਹ ਜਿਹੜੀ ਹੈ ਨਾ, ਇਹ ਸੋਸ਼ਲ ਮੀਡੀਆ ਤੇ ਜਿਹੜੀ ਗੱਲ ਉਡਾ ਰਹੇ ਆ, ਇਹ ਕਹਿ ਰਹੇ ਆ ਵੀ 10 ਤੋਲੇ ਸੋਨਾ ਤਾਂ 3 ਲੱਖ ਰੁਪਈਆ ਜਿਹੜਾ ਉਹ ਲੈ ਗਿਆ ਘਰੋਂ ਪੀਸੋ। ਪਰ ਜੇ ਮੈਂ ਆਸੇ-ਪਾਸੇ ਬੰਦਿਆਂ ਤੋਂ ਪਤਾ ਕੀਤਾ, ਉਹ ਕਹਿੰਦੇ ਵੀ ਇਹਨਾਂ ਦਾ ਕਾਰੋਬਾਰ ਹੈ ਨਹੀਂ ਸੀਗਾ ਏਡਾ ਤਕੜਾ, ਉਹ ਵੈਸੇ ਹੀ ਲਿਖਾ ਰਹੇ ਆ, ਉਹ ਸੱਚ ਨਹੀਂ ਗੀ ਉਹ ਕਹਾਣੀ ਜਿਹੜੀ ਆ ਚੋਰੀ ਪੈਸੇ ਹੋਏ। ਜਿਹੜਾ ਸੋਨਾ 10 ਤੋਲੇ ਸੋਨਾ ਉਸ ਬੰਦੇ ਕੋਲ ਹੁੰਦਾ ਜਿਹਦੇ ਕੋਲ ਜ਼ਿਆਦਾ ਪੈਸੇ ਹੋਣ ਵਧੀਆ। ਪਰ ਜਦੋਂ ਇਹਦਾ ਘਰ ਵਾਲਾ ਪੂਰਾ ਹੋਇਆ ਸੀ ਅੱਗੇ, ਤਾਂ ਹਸਪੀਟਲ ਇੱਥੇ ਦੀ ਗੁਰੂ ਘਰ ਦੀ ਜਿਹੜੀ ਕਮੇਟੀ ਆ, ਉਹਨਾਂ ਨੇ ਜਾਣੀ ਕਿ ਸੀਕਰੇਟ ਪੈਸੇ ਇਕੱਠੇ ਕੀਤੇ ਸੀ ਉਹਦੇ ਉੱਤੇ ਦੇਣ ਨੂੰ। ਤੇ ਜੇ ਕਿਸੇ ਬੰਦੇ ਦਾ ਕਾਰੋਬਾਰ ਵਧੀਆ ਹੋਵੇ ਤਾਂ ਉਹਨੂੰ ਪੈਸੇ ਇਕੱਠੇ ਕਰਨ ਦੀ ਲੋੜ ਹੁੰਦੀ, ਉਹ ਤਾਂ ਆਪ ਹੀ ਕਰ ਲੈਂਦਾ ਜੁਗਾੜ।
ਜੀ। ਇੱਕ ਅਟਵਾਲ ਸਾਹਿਬ, ਮੈਨੂੰ ਹੋਰ ਦੱਸੋ ਵੀ ਦੋਨੇ ਵਸਨੀਕ ਇੱਕੋ ਸ਼ਹਿਰ ਦੇ ਸੀਗੇ?
ਇੱਕੋ ਹੀ ਸ਼ਹਿਰ ਦੇ, ਹਾਂਜੀ, ਬਕੋਲੜ ਦੇ ਸੀ, ਇੱਕੋ ਹੀ ਸ਼ਹਿਰ ਦੇ ਵਿੱਚ ਸੀ, ਲਾਗੇ ਲਾਗੇ ਘਰ ਸੀਗਾ, ਬੜੇ ਦੂਰ ਨਹੀਂ ਇਹਨਾਂ ਦੇ। ਤਾਂ ਇਹ ਜਿਹੜਾ ਮਨਪ੍ਰੀਤ ਆ, ਤਾਂ ਇਹ ਅੱਗੇ ਵੀ ਇਹਨਾਂ ਦੇ ਘਰ ਚਲ ਚੁਲ ਜਾਂਦਾ ਹੁੰਦਾ ਸੀ। ਇਹਨਾਂ ਦੀ ਲੜਾਈ ਝਗੜਾ ਵੈਸੇ ਘਰੇਲੂ ਜਿਹੜਾ ਪਹਿਲੋਂ ਤੋਂ ਜਿੱਦਾਂ ਆਮ ਚੱਲਦਾ, ਹਾਂ, ਕੋਈ ਘਰ ਦੀਆਂ ਘਰੇਲੂ ਲੜਾਈਆਂ ਜਿਹੜੀਆਂ ਉਹਨਾਂ ਦੀਆਂ ਚੱਲਦੀਆਂ ਹੁੰਦੀਆਂ ਸੀਗੀਆਂ, ਉਹਨਾਂ ਨੂੰ ਲੈ ਕੇ ਇਹਨਾਂ ਨੇ ਇੰਨਾ ਮਾਮਲਾ ਵਧਾ ਲਿਆ ਜੀ।
ਜਿਹਦੇ ਨਾਲ ਘਟਨਾਕ੍ਰਮ ਹੋਇਆ, ਇਹਦਾ ਜੀ ਪਿੱਛੋਂ ਪਰਿਵਾਰਕ ਪਿਛੋਕੜ ਪੰਜਾਬ ਤੋਂ ਕਿੱਥੋਂ ਸੀਗੇ?
ਇਹ ਸਰਬਜੀਤ ਕੌਰ ਦਾ ਪਿਛੋਕੜ ਇਹ ਹੈਗਾ, ਇਹਦਾ ਮੈਨੂੰ ਲੱਗਦਾ ਨਹੀਂ ਮੈਨੂੰ ਪਤਾ ਇਹਦਾ ਪਿਛੋਕੜ ਕਿੱਥੋਂ ਸੀਗਾ।
ਤੇ ਇਹ ਮਨਪ੍ਰੀਤ ਦਾ ਜੀ?
ਹਾਂ, ਇਹ ਮਨਪ੍ਰੀਤ ਦਾ ਇਹਦਾ ਸੀਗਾ ਜੀ, ਇਹ ਕੋਟਲਾ ਮਿਹਰ ਸਿੰਘ ਵਾਲਾ ਮੋਗੇ ਕੋਲ ਇਹਨਾਂ ਦਾ ਪਿੰਡ ਆ ਜਦੀ, ਵੈਸੇ ਰਹਿੰਦੇ ਇਹ ਯੂਪੀ ਵਾਲੇ ਆ।
ਤੇ ਇਕੱਲਾ ਹੀ ਰਹਿੰਦਾ ਸੀ ਜਾਂ ਪਰਿਵਾਰ ਨਾਲ ਰਹਿੰਦਾ ਸੀ ਜੀ ਉਹ ਆਪਦੇ?
ਇਹ ਜਿਹੜਾ ਇਹਦਾ ਪਰਿਵਾਰ ਇੰਡੀਆ ਤੇ ਇਹਦੀ ਮਦਰ ਆ ਆਪਣੇ ਇੱਥੇ ਫਿਲੀਪੀਨ ਦੇ ਵਿੱਚ ਰਹਿੰਦੀ।
ਤੇ ਤੁਸੀਂ ਪਤਾ ਕੀਤਾ ਹੋਣਾ ਜੀ ਕੰਮਕਾਰ ਕਿੱਦਾਂ, ਮਤਲਬ ਮੁੰਡੇ ਦਾ ਕੰਮਕਾਰ ਕਿਵੇਂ ਸੀ?
ਨਹੀਂ, ਹੈ ਨਹੀਂ, ਹੈ ਨਹੀਂ ਜੀ, ਕਾਰੋਬਾਰ ਵੀ ਹੈ ਨਹੀਂ ਗਾ, ਉਹ ਵੀ ਪਤਾ ਕਰ ਲਿਆ ਮੈਂ।
ਅਟਵਾਲ ਸਾਹਿਬ, ਗੱਲ ਪਤਾ ਕੀ ਹੈ ਜੀ, ਦੇਖੋ ਵਾਰਦਾਤਾਂ ਪੰਜਾਬ 'ਚ ਬੜੀਆਂ ਹੁੰਦੀਆਂ, ਵਾਰਦਾਤਾਂ ਕੈਨੇਡਾ ਅਮਰੀਕਾ 'ਚ ਬੜੀਆਂ ਹੁੰਦੀਆਂ ਨੇਗੀਆਂ, ਪਰ ਬਦਨਾਮ ਥੋੜਾ ਫਿਲੀਪਾਈਨ ਜ਼ਿਆਦਾ ਕੀਤਾ ਵਗਾ।
ਫਿਲੀਪੀਨ ਦੇਖੋ ਜੀ, ਜਿਹੜਾ ਪਹਿਲੇ ਸਮਿਆਂ ਦੇ ਵਿੱਚ ਸੀ ਨਾ, ਜੋ ਵੀ ਪਹਿਲਾਂ ਵੀ ਸਾਡੇ ਜਿਹੜੀਆਂ ਵਾਰਦਾਤਾਂ ਹੋਈਆਂ, ਜਿਹੜੀਆਂ ਸਾਡੀ ਨਿਗਾਹ ਦੇ ਵਿੱਚ ਜਿਹੜੀਆਂ ਵਾਰਦਾਤਾਂ ਆਈਆਂ ਆ, ਤਾਂ ਉਹ ਤਕਰੀਬਨ ਤਕਰੀਬਨ ਜਿਹੜੇ ਆਪਣੇ ਖਾਸ ਬੰਦੇ, ਭਾਈ ਭਰਾ, ਜਿਹੜੇ ਰਿਸ਼ਤੇਦਾਰ ਆ ਜਾਂ ਯਾਰ ਦੋਸਤ, ਉਹਨਾਂ ਨੇ ਕਰਵਾਈਆਂ। ਕੋਈ ਤੀਸਰੇ ਪਾਸੇ ਕਿਸੇ ਦੀ ਵਾਰਦਾਤ ਹੋਈ ਨੀ ਗੀ। ਉਹ ਇਸ ਕਰਕੇ ਆ, ਅਸੀਂ ਇੱਥੇ ਬਹੁਤ ਚਿਰ ਦੇ ਫਿਲੀਪੀਨ ਦੇ ਵਿੱਚ ਰਹਿੰਦੇ ਆ, ਰਹਿਣ ਦੀ ਖਾਤਰ ਉਹ ਫਿਰ ਅਸੀਂ ਵੀ ਇਸ ਗੱਲ ਨੂੰ ਮਹਿਸੂਸ ਕਰਦੇ ਆ ਵੀ ਅਸੀਂ ਵਿਦੇਸ਼ ਦੇ ਵਿੱਚ ਫਿਲੀਪੀਨ 'ਚ ਰਹਿੰਦੇ ਆ, ਜਦੋਂ ਇੱਦਾਂ ਦੀ ਕੋਈ ਵਾਰਦਾਤ ਹੁੰਦੀ ਆ, ਬਦਨਾਮ ਫਿਲੀਪੀਨ ਹੁੰਦਾ ਆ, ਤਾਂ ਆਪਣਾ ਪੰਜਾਬੀ ਭਾਈਚਾਰਾ ਹੁੰਦਾ ਆ, ਤਾਂ ਉਹਦੇ ਵਿੱਚ ਬਹੁਤ ਪ੍ਰੋਬਲਮਾਂ ਆਉਂਦੀਆਂ। ਤੇ ਇਸ ਕਰਕੇ ਅਸੀਂ ਜਿਹੜਾ ਚੱਕਣ ਹੁਣ ਚੱਕਿਆ, ਅੱਗੇ ਤੋਂ ਕੋਈ ਵੀ ਇੱਦਾਂ ਦੀ ਵਾਰਦਾਤ ਹੁੰਦੀ ਉਹਦੀ ਪੂਰੀ ਪੈਰਵਾਈ ਕਰਾਂਗੇ, ਡਟ ਕੇ ਕਰਾਂਗੇ। ਇੱਥੇ ਸਾਡੀ ਕਮੇਟੀ ਬਣਾਈ ਆ, ਪੁਲਿਸ ਵਾਲੇ ਨਾਲ ਆ, ਸਟਾਫ ਸਾਡੇ ਸਾਰਾ ਹੀ ਅਸੀਂ ਗੰਢ ਤੋੜ ਕੀਤਾ ਵੀ ਉਹ ਸਾਰਾ ਕੁਝ ਜੋ ਖਰਚਾ ਵੀ ਹੋਇਆ ਸਾਰਾ ਕੁਝ ਲਾ ਕੇ ਤੇ ਇਹਨੂੰ ਨਜਿੱਠਾਂਗੇ ਜੀ।
ਸਾਨੂੰ ਕਈ ਪਰਿਵਾਰਾਂ ਨੇ ਹੋਰ ਵੀ ਸੰਪਰਕ ਕੀਤਾ ਗਾ ਜਿਨ੍ਹਾਂ ਦੇ ਧੀ ਪੁੱਤ ਅੱਜ ਤੋਂ ਕਈ ਸਾਲ ਪਹਿਲਾਂ ਮਤਲਬ ਮਨੀਲਾ ਦੇ ਵਿੱਚ ਜਿਨ੍ਹਾਂ ਦਾ ਗੋਲੀਆਂ ਮਾਰ ਕੇ ਕਤਲ ਹੋ ਗਿਆ ਜਾਂ ਕਰ ਦਿੱਤਾ ਗਿਆ, ਉਹ ਵੀ ਅਕਸਰ ਐਂ ਕਹਿੰਦੇ ਆ ਵੀ ਜਿਹੜੀ ਮਤਲਬ ਰੰਜਿਸ਼ਬਾਜੀ ਸੀ, ਕਿਸੇ ਦੇ ਰਿਸ਼ਤੇਦਾਰ ਦੀ ਸੀ, ਕਿਸੇ ਦੇ ਯਾਰ ਦੋਸਤ ਦੀ ਸੀ, ਵੀ ਉੱਥੋਂ ਦੇ ਲੋਕ ਬਕਾਇਦਾ ਬਦਨਾਮ ਹੋ ਜਾਂਦੇ ਆ।
ਹਾਂਜੀ, ਇਹਦੇ ਵਿੱਚ ਬਦਨਾਮੀ ਫਿਰ ਫਿਲੀਪੀਨ ਕੰਟਰੀ ਨੂੰ ਆਉਂਦੀ ਨਾ, ਫਿਲੀਪੀਨ ਮਨੀਲੇ ਨੂੰ ਆਉਂਦੀ ਆ। ਪਰ ਉਹ ਜਿਹੜੀ ਤੁਸੀਂ ਇੰਡੀਆ ਦੇ ਵਿੱਚ ਬੈਠੇ ਆ, ਤੁਸੀਂ ਇਹੀ ਸੋਚਦੇ ਆ ਵੀ ਫਿਲੀਪੀਨ ਦੇ ਵਿੱਚ ਇਹ ਕ੍ਰਾਈਮ ਜਿਹੜੇ ਫਿਲੀਪੀਨੀ ਕਰ ਰਹੇ ਆ, ਫਿਲੀਪੀਨ ਦੀ ਕੰਟਰੀ ਆ, ਪਰ ਨਹੀਂ, ਇੱਥੇ ਜਿਹੜੇ ਫਿਲੀਪੀਨ ਦੇ ਵਿੱਚ ਜਿੱਦਾਂ ਕਿ ਆਮ ਹਾਇਰ ਕਰਕੇ ਤੁਸੀਂ ਬੰਦਾ ਉਹਨੂੰ 20-50 ਹਜ਼ਾਰ ਜਾਂ ਲੱਖ ਰੁਪਈਆ ਦੇ ਕੇ, ਡਿਪੈਂਡ ਕਰਦਾ ਵੀ ਉਹ ਬੰਦਾ ਮਰਾਉਣਾ ਤਾਂ ਉਹ ਪੈਸੇ ਦੇਣੇ ਪੈਂਦੇ ਜੀ, ਉੱਦਾਂ ਨਹੀਂ ਬੰਦਾ ਕੋਈ ਵੀ ਕਿਸੇ ਨੂੰ ਮਾਰਦਾ।
ਇੱਕ ਜਾਣਕਾਰੀ 'ਚ ਹੋਰ ਵਾਧਾ ਕਰਿਓ, ਸਿਰਫ ਕਾਰਨ ਰੰਜਿਸ਼ਬਾਜੀ ਸਿਰਫ ਕੰਮ ਦੀ ਆ, ਪੈਸਿਆਂ ਦੀ ਆ ਸਿਰਫ?
ਇਹ ਬਹੁਤ ਸਾਰੇ ਜਿਹੜੇ ਮਸਲੇ ਆਏ ਆ ਜੀ, ਇਹ ਕਾਰੋਬਾਰ ਦੇ ਵਿੱਚ ਵੀ ਹੋਇਆ ਕੰਮ, ਦੂਸਰਾ ਕਈ ਘਰੇਲੂ ਜਿਹੜੇ ਪੁਰਾਣੇ ਆ ਇੱਥੋਂ ਪਿਛਲੇ ਆਪਣੇ ਇੰਡੀਆ ਦੇ ਕਿਸੇ ਦੀਆਂ ਰੰਜਿਸ਼ਾਂ ਜਾਂ ਲੜਾਈ ਝਗੜੇ ਆ, ਬਸ ਉਹਨਾਂ ਦੇ ਵਿੱਚ ਆ। ਤੇ ਇਹ ਹੁੰਦਾ ਤਾਂ ਕਰਕੇ ਆ, ਇਹਨਾਂ ਦੇ ਪਿੱਛੇ ਕੋਈ ਮਾਈ ਬਾਪੂ ਹੈ ਨੀਗਾ, ਤਾਂ ਕਰਕੇ ਹੋ ਰਿਹਾ। ਹੋ ਸਕਦਾ ਜੋ ਅਸੀਂ ਹੁਣ ਕਦਮ ਇਸ ਟਾਈਮ ਚੱਕ ਰਹੇ ਆ, ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ ਇਹ ਚੀਜ਼ਾਂ ਰੁਕ ਜਾਣ।
ਬੜਾ ਜ਼ਰੂਰੀ ਆ, ਬਹੁਤ ਵਧੀਆ ਤੁਸੀਂ ਪਹਿਲ ਕਦਮ ਜਿਹੜਾ ਗਾ ਉਹ ਸ਼ੁਰੂ ਕੀਤਾ ਗਾ, ਕਿਉਂਕਿ ਅਕਸਰ ਦੇਖਦੇ ਆ ਹਜ਼ਾਰਾਂ ਦੀ ਗਿਣਤੀ ਦੇ ਤਾਦਾਦ ਮੁੰਡਿਆਂ ਦੀਆਂ ਲਾਸ਼ਾਂ ਫਿਲੀਪਾਈਨ ਮਨੀਲਾ ਚੋਂ ਆਈਆਂ ਨੇ। ਅਕਸਰ ਲੋਕ ਗੱਲਾਂ ਕਰਦੇ ਸੀਗੇ ਵੀ ਇੱਕ ਜਦੋਂ ਕਿਸੇ ਦਾ ਕਤਲ ਹੋ ਜਾਂਦਾ, ਇੱਕ ਫੋਟੋ ਪੈ ਜਾਂਦੀ ਹੈ ਸੋਸ਼ਲ ਮੀਡੀਆ ਤੇ, ਵਾਹਿਗੁਰੂ ਕਹਿ ਕੇ ਸਾਰ ਦਿੱਤਾ ਜਾਂਦਾ, ਵੀ ਜੇ ਕੋਈ ਕਮਿਊਨਿਟੀ ਜਾਂ ਕੋਈ ਕਮੇਟੀ ਆਪਣੇ ਪੰਜਾਬੀਆਂ ਦੀ ਬਣੇ ਤਾਂ ਇਸ ਚੀਜ਼ ਨੂੰ ਨੱਥ ਪਵੇ।
ਹਾਂਜੀ, ਬਾਕੀ ਸਾਡੇ ਇੱਥੇ ਹੈਗੇ ਜੀ ਆਪਣੇ ਮੇਨ ਜਿਹੜੇ ਸਤਿਕਾਰਯੋਗ ਆਪਣੇ ਨਾਲ ਆ ਜੁੜੇ ਸਾਰੇ ਕਮੇਟੀ ਦੇ ਵਿੱਚ, ਮਨਜਿੰਦਰ ਕੁਮਾਰ ਜੌਨੀ ਆ, ਉਹ ਵੀ ਬਹੁਤ ਵਧੀਆ ਰਹੇ ਆ ਜੀ, ਨਾਲ ਅਮਰਜੀਤ ਸਿੰਘ ਡਾਲਾ, ਤਾਂ ਆਪਣੇ ਸਰਬਜੀਤ ਸਿੰਘ ਸਾਬੀ, ਤਾਂ ਰਾਜਾ ਸਿੰਘ ਆ ਜੀ ਇੱਥੋਂ, ਤਾਂ ਇੱਕ ਦਰਸ਼ਨ ਸਿੰਘ ਆ ਜੀ। ਇਹਨਾਂ ਦਾ ਅਸੀਂ ਰਲ ਮਿਲ ਕੇ ਇੱਕ ਕਮੇਟੀ ਬਣਾਈ ਆ, ਤਾਂ ਬਹੁਤ ਵਧੀਆ ਕੰਮ ਕਰ ਰਹੇ ਆ। ਵੀ ਮਹਾਰਾਜ ਸਾਡੇ ਤੇ ਕਿਰਪਾ ਕਰੇ ਵੀ ਆਉਣ ਵਾਲੇ ਟਾਈਮ ਤੇ ਵੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਆਉਣ ਵਾਲੇ ਟਾਈਮ ਦੇ ਵਿੱਚ ਵੀ ਇਹ ਜਿਹੜੀਆਂ ਚੀਜ਼ਾਂ ਰੁਕ ਸਕਣ ਜੀ।
ਬਹੁਤ ਬਹੁਤ ਧੰਨਵਾਦ ਅਟਵਾਲ ਸਾਹਿਬ, ਤੁਸੀਂ ਸਮਾਂ ਕੱਢਿਆ ਆਪਦਾ ਕੀਮਤੀ ਜੀ, ਸਾਡੀ ਜਾਣਕਾਰੀ ਦੇ ਵਿੱਚ ਵਾਧਾ ਕੀਤਾ।